ਖੰਨਾ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿੱਥੇ ਪਿੰਡ ਨਸਰਾਲੀ ਦੇ Major Hardev Singh Senior Secondary School ਦੀ ਕੰਧ ਤੇ ਭਾਰਤੀ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਰੋਧੀ ਨਾਅਰੇ ਲਿਖੇ ਗਏ। ਕੰਧ ਤੇ ਲਿਖਿਆ ਸੀ ਕਿ ਸਿੱਖ ਹਿੰਦੂ ਨਹੀਂ ਹਨ ਤੇ ਭਗਤ ਰਵਿਦਾਸ ਜੀ ਦੀ ਪੂਜਾ ਕੀਤੀ ਜਾਣੀ ਚਾਹੀਦੀ ਹੈ। ਹੋਰ ਵੀ ਦੇਸ਼ ਵਿਰੋਧੀ ਤੇ ਖਾਲਿਸਤਾਨੀ ਪੱਖੀ ਨਾਅਰੇ ਲਿਖੇ ਗਏ ਹਨ।
ਦੇਖੋ, ਗੁਰਪਤਵੰਤ ਪੰਨੂ ਨੂੰ ਜ਼ਿਆਦਾ ਸੀਰੀਅਸ ਲੈਣ ਦੀ ਲੋੜ ਨਹੀਂ, ਉਹ ਮੈਂਟਲ ਕੇਸ ਆ, ਭਗੌੜਾ ਕੇਸ ਆ। ਭਾਰਤ ਸਰਕਾਰ ਨੂੰ ਬੇਨਤੀ ਕਰਦੇ ਵੀ ਇਹੋ ਜਿਹੇ ਭਗੌੜਿਆਂ ਨੂੰ ਨੱਥ ਪਾ ਕੇ ਜੇਲ੍ਹਾਂ 'ਚ ਸਿੱਟੋ ਲਿਆ ਕੇ। ਜਿਹੜੇ ਡਾਕਟਰ BR Ambedkar ਸਾਹਿਬ, ਜਿਨ੍ਹਾਂ ਨੇ ਭਾਰਤ ਦੇ ਸੰਵਿਧਾਨ ਲਿਖਿਆ, ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਨੂੰ, ਉਹਨਾਂ ਬਾਰੇ ਅਨਾਪ ਸ਼ਨਾਪ ਬਕਦੇ ਰਹਿੰਦਾ, ਉਹਨੂੰ ਕੋਈ ਤਰਜੀਹ ਨਹੀਂ ਦੇਣੀ ਚਾਹੀਦੀ। ਉਹ ਕੁੱਤਾ ਬੰਦਾ ਵਾ, ਕੁੱਤੇ ਵਾਂਗ ਭੌਂਕਦਾ। ਜਿਹੜੀ ਸਰਕਾਰ ਕਹਿ ਰਹੀ ਹੈ ਲਾਅ ਐਂਡ ਆਰਡਰ ਤੇ ਫੇਰ ਆ ਗਈ ਗੱਲ ਆ। ਪੰਜਾਬ ਸਰਕਾਰ ਸਿੱਖਿਆ ਦਾ ਮਿਆਰ ਕਹਿ ਰਹੀ ਹੈ ਬਹੁਤ ਸਿੱਖਿਆ। ਅੱਜ ਮੇਜਰ ਹਰਦੇਵ ਸਿੰਘ ਸਕੂਲ ਨਸਰਾਲੀ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਨੇ। ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਕੌਣ ਲੱਭੂ ਇਹਨੂੰ? ਕੌਣ ਲਿਖਦਾ? ਕੌਣ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਿਹਾ? ਇਸ ਕਰਕੇ ਜਿਹੜਾ ਪੰਨੂ ਆ, ਇਹ ਕੁੱਤਾ ਬੰਦਾ ਵਾ, ਕੁੱਤੇ ਨੇ ਕੁੱਤਾ ਹੀ ਰਹਿਣਾ। ਇਸ ਕਰਕੇ ਭਾਰਤ ਸਰਕਾਰ ਨੂੰ ਚਾਹੀਦਾ, ਜਾਂ ਇਹਨਾਂ ਦੀ ਏਜੰਸੀਆਂ ਫੇਲ ਹੋ ਚੁੱਕੀਆਂ ਨੇ, ਉਹਨੂੰ ਫੜਦੀਆਂ ਕਿਉਂ ਨਹੀਂ? ਜਿੱਥੇ ਹੈਗੇ ਆ ਲਿਆ ਕੇ ਉਹਨੂੰ ਫਾਹੇ ਲਾਉਣ, ਇੱਥੇ ਲਿਆ ਕੇ ਫੜ ਕੇ ਅੰਦਰ ਕਰਨ, ਕਿਉਂਕਿ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ।
ਕੀ ਇਹਨਾਂ ਤੇ ਜਿਹੜੇ ਹੁਣ ਲਿਖੇ ਗਏ ਨੇ ਸਕੂਲਾਂ ਦੇ ਵਿੱਚ ਜਾਂ ਹੋਰ ਇਹਨਾਂ ਦੇ, ਉਹਦੇ ਬਾਰੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ, ਕੇਂਦਰੀ ਏਜੰਸੀ ਨੂੰ ਜਾਂ ਪੰਜਾਬ
ਤੇ ਕੇਂਦਰੀ ਏਜੰਸੀਆਂ ਫੇਲ ਹੋ ਚੁੱਕੀਆਂ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੌਣ। ਕੇਂਦਰ ਦੀ ਵੀ ਏਜੰਸੀ ਫੇਲ ਹੋ ਚੁੱਕੀ ਹੈ, ਸਟੇਟ ਦੀ ਵੀ ਏਜੰਸੀ ਫੇਲ ਹੋ ਚੁੱਕੀ ਹੈ। ਜਿਹੜਾ ਬੰਦਾ ਬੋਲਦਾ ਭੌਂਕਦਾ, ਉਹਨੂੰ ਸਾਬਤ ਵੀ ਕਰੀ ਜਾ ਰਿਹਾ ਵੀ ਮੈਂ ਕਰਨਾ ਚਾਹੁੰਦਾ, ਫਿਰ ਏਜੰਸੀਆਂ ਕਿੱਥੇ ਗਈਆਂ? ਉਹ ਏਜੰਸੀਆਂ ਨੂੰ ਚਾਹੀਦਾ ਉਹਨੂੰ ਲੱਭ ਕੇ ਲਿਆਉਣ, ਕਿੱਥੇ ਬੈਠਾ, ਫੜ ਕੇ ਅੰਦਰ ਕਰਨ ਉਹਨੂੰ।
ਜਿਹੜੇ ਹੁਣ ਆਉਣ ਸਮੇਂ ਉਹ ਵੀ ਹੋਰ ਜਗ੍ਹਾ ਤੇ ਨਾ ਲਿਖਿਆ ਜਾਵੇ, ਉਹਦੇ ਬਾਰੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਵੀ ਕੋਈ ਹੋਰ ਇਹੋ ਜਿਹੀ ਘਟਨਾ ਨਾ ਵਾਪਰੇ?
ਪ੍ਰਸ਼ਾਸਨ ਇੱਕ ਮੁਹਿੰਮ ਚਲਾਵੇ ਇਹ ਗੁੰਡੇ ਅਨਸਰਾਂ ਦੇ, ਗੈਂਗਸਟਰਾਂ ਦੇ, ਕਿਉਂਕਿ ਇਹਨਾਂ ਦਾ ਤਾਲਮੇਲ ਆ। ਇਹ ਲੋਕਾਂ ਤੇ ਮੁਹਿੰਮ ਚਲਾ ਕੇ ਇਹਨਾਂ ਨੂੰ ਫੜੇ ਤੇ ਜਿਹੜੇ ਸਾਡੇ ਭੋਲੇ ਭਾਲੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜਾਂ ਉਹਨਾਂ ਨੂੰ ਗਲਤ ਰਸਤੇ ਤੋਰਿਆ ਜਾ ਰਿਹਾ, ਉਹਨਾਂ ਨੂੰ ਵੀ ਸਮਝਾਇਆ ਜਾਵੇ ਵੀ ਇਹ ਗੱਲਾਂ 'ਚ ਕੁਛ ਨਹੀਂ। ਪਹਿਲਾਂ ਪੰਜਾਬ ਨੇ ਬਹੁਤ ਸੰਤਾਪ ਹੰਢਾਇਆ, 15 ਸਾਲ ਪੰਜਾਬ ਨੇ ਸੰਤਾਪ ਹੰਢਾਇਆ ਸੀ, ਮਸਾਂ ਪੰਜਾਬ ਲੀਹ ਤੇ ਆਇਆ ਤੇ ਅੱਜ ਪੰਜਾਬ ਸਹੀ ਤੇ ਘੁੱਗ ਵਸ ਰਿਹਾ। ਪਰ ਪਤਾ ਨਹੀਂ ਆ ਦਿਨ ਰਾਤ ਇਹੋ ਜਿਹੇ ਗੈਂਗਸਟਰਵਾਦ। ਕੱਲ੍ਹ ਖੰਨੇ 'ਚ 8:30 ਵਜੇ ਇੱਕ ਦੁਕਾਨ ਤੇ ਜਾ ਕੇ ਗੋਲੀਆਂ ਚਲਾਈਆਂ ਨੇ। ਮੈਂ ਉਹਨਾਂ ਦੇ ਹੁਣ ਦੁਕਾਨ ਤੇ ਜਾ ਕੇ ਆਇਆ, ਉਹਨਾਂ ਦਾ ਹਾਲ ਚਾਲ ਪੁੱਛ ਕੇ ਆਇਆ। ਤੋਂ ਪੰਜਾਬ 'ਚ ਲੋਕ ਚੁੱਪ ਨੇ, ਕਿਸੇ ਨਾ ਕਿਸੇ ਵਿੰਗੇ ਟੇਢੇ ਤਰੀਕੇ ਨਾਲ ਪੰਜਾਬ ਦੇ ਕਾਰੋਬਾਰੀਆਂ ਨੂੰ ਟੈਲੀਫੋਨ ਆ ਰਹੇ ਨੇ ਤੇ ਉਹਨਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ।
ਨਸਰਾਲੀ ਪਿੰਡ ਦੇ ਵਿੱਚ ਸਕੂਲ ਦੇ ਬਾਹਰ ਸਿੱਖ ਫੋਰ ਜਸਟਿਸ ਦੇ ਫੇਵਰ ਦੇ ਵਿੱਚ ਨਾਅਰੇ ਲਿਖੇ ਹੋਏ ਸੀ ਤੇ ਮਾਮਲਾ ਕਿਆ ਸੀ?
ਇਹਦੇ ਚ ਮੌਕੇ ਤੇ ਜਿਹੜੇ SHO ਸਾਹਿਬ ਹੈ ਤੇ DSP ਸਾਹਿਬ ਹੈ, ਉੱਥੇ ਗਏ ਹੋਏ ਆ। ਉਹ ਤਫਤੀਸ਼ ਕਰ ਰਹੇ ਆ, ਦੇਖਦੇ ਆ। ਜਿਹੜਾ ਵੀ ਇਹ ਪਤਾ ਹੀ ਹੈ ਤੁਹਾਨੂੰ SFJ ਵਾਲਾ, ਇਹ ਪਹਿਲਾਂ ਵੀ ਇਸ ਤਰੀਕੇ ਦੀ ਥ੍ਰੈਟ ਕਰਕੇ ਵੀਡੀਓ ਪਾਉਂਦਾ ਰਹਿੰਦਾ। ਇਹਦਾ ਕੋਈ ਅਸਰ ਨਹੀਂ ਪੰਜਾਬ ਦੇ ਲੋਕਾਂ ਤੇ, ਤੁਹਾਨੂੰ ਪਤਾ ਹੀ ਹੈ। ਇਹਨੇ ਜਿਹੜਾ ਵੀ ਆਪਦਾ ਇਹ ਕੋਈ ਇਹਦੀ ਹੈ ਨਹੀਂ ਹੈ, ਇਹ ਹਵਾ ਦੇ ਵਿੱਚ ਹੈ, ਪਰ ਲੁਕ ਛਿਪ ਕੇ ਕਿਸੇ ਨਾ ਕਿਸੇ ਤੋਂ ਜੋ ਵੀ ਲਿਖਾਇਆ ਜਾ ਰਿਹਾ, ਅਸੀਂ ਜੋ ਅਕੋਰਡਿੰਗ ਟੂ ਲਾਅ ਕਾਰਵਾਈ ਕੀਤੀ ਜਾ ਰਹੀ ਹੈ ਔਰ ਅਸੀਂ ਆਇਡੈਂਟੀਫਾਈਡ ਕਰਕੇ ਅਸੀਂ ਉਹ ਬੰਦੇ ਵੀ ਟ੍ਰੇਸ ਕਰਾਂਗੇ।
ਸਰ, ਕਿਹਨਾਂ ਪੁਆਇੰਟ ਤੇ ਆਪਾਂ ਵਰਕ ਕਰਾਂਗੇ ਇਸ ਪੁਆਇੰਟ ਵਿੱਚ, ਇਸ ਮੈਟਰ ਦੇ ਵਿੱਚ?
ਅਸੀਂ ਹਰ ਮੈਟਰ ਤੇ ਜੀ, ਅਸੀਂ ਜਿਹੜੇ ਬੰਦੇ ਦੇਸ਼ ਦੇ ਖਿਲਾਫ ਨੇ, ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ, ਅਸੀਂ ਸਭ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ। ਜਿਹੜੇ ਬੰਦੇ ਵੀ ਇਹਦੇ ਇਸ ਕਾਰਵਾਈ ਦੇ ਵਿੱਚ ਆਣਗੇ ਵੀ ਜਿਨ੍ਹਾਂ ਨੇ ਇਹ ਘਿਨਾਉਣਾ ਹਰਕਤ ਕੀਤੀ ਹੈ, ਅਸੀਂ ਜੋ ਕਾਨੂੰਨ ਕਾਇਦੇ ਕਹਿੰਦਾ ਹੈ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ।
प्रॉपर्टी बेचने और खरीदने के लिए संपर्क करें फेयर डील प्रॉपर्टीज।